ਨਾਲੇ ਮੇਰੇ ਤੇ ਕੀ ਅਤਿਆਚਾਰ ਕਰਨਾ ਤੂੰ? ਆਪਣੀ ਹਾਈਟ ਵੇਖ ਤੇ ਮੇਰੀ ਹਾਈਟ ਵੇਖ। ਇੱਕ ਤੈਨੂੰ ਧੱਕਾ ਵੱਜਣਾ ਨਾ, ਤੂੰ ਉਹ ਜਾ ਕੇ ਥੱਲੇ ਡਿੱਗਣਾ ਵਾ। ਆਈ ਵੱਡੀ ਨਨਾਣ।
ਪੂਜਾ, ਮੈਂ ਲਸਣ ਹੀ ਛਿੱਲ ਕੇ ਦੇਣਾ ਵਾ, ਪਿਆਜ਼ ਪੂਜ ਨਹੀਂ ਮੈਂ ਕੱਟਣੇ। ਆਪੇ ਕੱਟੀ ਆ, ਨਿੱਕਾ ਨਿੱਕਾ ਕੰਮ ਕਰ ਦਿੰਨੀ ਆ, ਦੇ ਗਈਆਂ। ਮੈਂ ਹੁਣ ਲਸਣ ਛਿੱਲਣ ਜੋਗੀ ਰਹਿ ਗਈ ਤੁਹਾਡਾ। ਵਿਹਲੀਆਂ ਹੈਗੀਆਂ ਜੇ, ਆਪੇ ਕਰਿਆ ਕਰੋ ਸਾਰੇ ਕੰਮ, ਮੇਰੇ ਕੋਲ ਨਹੀਂ ਹੁੰਦੇ ਤੁਹਾਡੇ ਕੰਮ।
ਰਾਜ।
ਹਾਂਜੀ।
ਕੀ ਹੋ ਗਿਆ? ਕੀ ਬੋਲਣੀ ਪਈ ਹੈ?
ਆ ਵੇਖਿਓ, ਮੈਨੂੰ ਲਸਣ ਛਿੱਲਣ ਨੂੰ ਦਿੱਤਾ ਪੂਜਾ ਨੇ।
ਚੱਲ ਕੋਈ ਨਹੀਂ।
ਕਿ ਮੰਮੀ ਜੀ ਲਸਣ ਛਿੱਲ ਦੋ, ਤੇ ਉਹ ਮੈਨੂੰ ਆਖਣੀ ਮੈਂ ਪਿਆਜ਼ ਨਹੀਂ ਜੋ ਕੱਟਣੇ, ਮਿਰਚਾਂ ਮੁਰਚਾਂ ਆਪੇ ਕੱਟੀ, ਮੈਂ ਲਸਣ ਛਿੱਲਣ ਜੋਗੀ ਨਹੀਂ ਰਹਿ ਗਈ ਹੁਣ ਤੁਹਾਡਾ, ਆਪੇ ਛਿੱਲੋ ਨਾ ਛਿੱਲੋ।
ਆਪੇ ਕੱਟ ਲਈ। ਮੇਰੀ ਗੱਲ ਸੁਣ, ਮੈਂ ਇੱਕ ਸੋਚਦੀ ਆਈ ਹਾਂ ਵੀ ਹੁਣ ਵਿਆਹ ਤੇ ਹੋ ਗਿਆ ਤੇ ਸਾਰੇ ਘਰ ਵਿਹਾਰ ਹੋ ਗਿਆ ਤੇ ਹੁਣ ਮੰਜੂ ਵੀ ਆਈ ਘਰ, ਆਪੇ ਪੂਜਾ ਤੇ ਮੰਜੂ ਰਸੋਈ ਸਾਂਭ ਲੈਣਗੀਆਂ।
ਤੇ ਹੋਰ।
ਹੁਣ ਹੈ ਤੇ ਇਹ ਹੁਣ ਆਪਣੀ ਰੋਟੀ ਉੱਪਰ ਬਣਾ ਲੈਣ। ਕਿਰਨ ਆ ਗਈ ਹੈ, ਉਹਨੇ ਉੱਪਰ ਸਾਂਭ ਲੈਣੀ ਹੈ।
ਵਿਆਹ ਨੂੰ 8 ਦਿਨ ਹੋ ਗਏ ਆ, ਉਦੋਂ ਦੇ ਥੱਲੇ ਹੀ ਸਾਰੇ ਖਾਣ ਡਏ ਆ। ਹੁਣ ਆਪੋ ਆਪਣੀਆਂ ਪਕਾਉਣ, ਉੱਤੇ ਵਾਲੇ ਉੱਤੇ ਪਕਾਉਣ ਤੇ ਥੱਲੇ ਵਾਲੀਆਂ ਵਹੁਟੀਆਂ ਥੱਲੇ ਪਕਾਉਣ।
ਆਹੋ, ਤੇ ਇਹੀ ਮੈਂ ਸੋਚਿਆ ਸੀ, ਮੈਂ ਕਿਹਾ ਹੁਣ ਇਹਨਾਂ ਨੂੰ ਕਹੀਏ ਵੀ ਤੁਸੀਂ ਆਪਣੀ ਰੋਟੀ।
ਨਾਲੇ ਕਿਰਨ ਨੂੰ ਤੇ ਚੌਂਕੇ ਚੜਾ ਹੀ ਦਿੱਤਾ ਵਾ।
ਆਹੋ।
ਆਪਣਾ ਉਹ ਕਰਨ।
ਆਹੋ, ਤੇ ਕਰਨ ਉੱਪਰ ਰੋਟੀ। ਨਾਲੇ ਰਾਜ, ਇਹ ਤੇ ਚੰਗੀਆਂ ਰਹਿ ਗਈਆਂ, ਜਿਉਂ ਦਿਨ ਚੜ੍ਹਦਾ ਹੀ ਤੇ ਥੱਲੇ ਆ ਜਾਂਦੀਆਂ ਤੇ ਸਾਰਾ ਦਿਨ ਖਰਚਾ ਤੇ ਇੱਥੇ ਹੁੰਦਾ ਪਿਆ ਵਾ। ਹੁਣ ਖਰਚੇ ਨੂੰ ਠੱਲ ਪਾਣੀ ਚਾਹੀਦੀ ਹੈ। ਤੇ ਨਾਲੇ ਇੱਕ ਗੱਲ ਹੈ ਕਿ ਇੱਕ ਕੱਪ ਕੋਠੇ ਚਾਹ ਦਾ ਵੀ ਨਹੀਂ ਬਣਾ ਸਕਦੀਆਂ।
ਤੁਹਾਡੀ ਗੱਲ ਬਿਲਕੁਲ ਠੀਕ ਹੈ, ਇਸੇ ਕਰਕੇ ਤੇ ਮੈਂ ਕਿਹਾ ਹੁਣ ਥੱਲੇ ਵਹੁਟੀਆਂ ਆ ਗਈਆਂ, ਆਪਣੀਆਂ ਪਕਾਉਣ ਤੇ ਉਹ ਉੱਤੇ ਪਕਾਉਣ।
ਹਾਂ, ਤੇ ਹੋਰ ਕੀ, ਇਸ ਤਰ੍ਹਾਂ ਨਹੀਂ ਇਹਨਾਂ ਨੇ ਸੁਧਰਨਾ ਕਿ ਹੁਣ ਆਪਣੀ ਬਣਾਇਆ ਕਰੋ। ਕਿਰਨ ਆ ਗਈ, ਕਿਰਨ ਰਸੋਈ ਚੜਾਤਾ, ਕਿਰਨ ਬਣਾਇਆ ਕਰੇਗੀ ਰੋਟੀ ਕੋਠੇ।
ਮੈਂ ਤਾਂ ਕਿਹਾ ਚੱਲ ਅੱਜ ਹਟ ਜਾਣਗੀਆਂ, ਆਪੇ ਚੱਲ ਜਾਣਗੀਆਂ, ਕੱਲ ਚੱਲ ਜਾਣਗੀਆਂ, ਇਹਨਾਂ ਤਾਂ ਜਾਣ ਦਾ ਨਾਂ ਹੀ ਨਹੀਂ ਲੈਣ ਡੀਆਂ।
ਉਹ ਨਹੀਂ ਲੈਂਦੀਆਂ ਪਈਆਂ।
ਇੱਥੇ ਬਹਿ ਜਾਂਦੀਆਂ ਵਾ, ਸਾਰਾ ਕੁਛ ਇੱਥੇ ਹੀ ਸਾਰਾ ਦਿਨ ਚੱਲਦਾ।
ਹਾਂ। ਤੇ ਹੋਰ ਆਰਡਰ ਕਰੀ ਜਾਂਦੇ, ਨਾਲੇ ਕੋਠੇ ਜਾਣ, ਆਪਣੇ ਹੱਥ ਪੈਰ ਹਿਲਾਣ ਥੋੜੇ ਹੁਣ ਜਾ ਕੇ।
ਮੈਨੂੰ ਨਾ ਰਾਤੀ ਹੈਪੀ ਕਹਿਣ ਡਿਆ ਸੀ ਵੀ ਮੰਮੀ, 8 ਦਿਨ ਹੋ ਗਏ ਸਾਰੇ ਇੱਥੇ ਇਕੱਠੇ ਰੋਟੀ ਖਾਣ ਡਏ ਆ, ਇਹਨਾਂ ਨੇ ਆਪੋ ਆਪਣੀ ਕਦੋਂ ਪਕਾਉਣੀ ਆ? ਪੂਜਾ ਥੱਕ ਜਾਂਦੀ ਆ, ਸਾਰਾ ਦਿਨ ਕੰਮ ਕਰਦੀ ਇਕੱਲੀ।
ਤੇ ਇੰਨੀਆਂ ਇੰਨੀਆਂ ਰੋਟੀਆਂ ਬਣਾ ਕੇ ਆਪੇ ਥੱਕ ਹੀ ਜਾਣਾ ਈ। ਤੇ ਵੈਸੇ ਵੀ ਮੰਜੂ ਤੇ ਜ਼ਬਾਨ ਹੀ ਐਡੀ ਲੰਬੀ, ਉਹਨੇ ਤੇ ਬੋਲਣਾ ਸ਼ੁਰੂ ਕਰ ਦੇਣਾ ਇੰਨੀਆਂ ਰੋਟੀਆਂ ਬਣਾਉਣੀਆਂ ਪਈਆਂ ਤੇ। ਹੁਣ ਜਾਣ ਕੋਠੇ, ਜਿਹੜਾ ਤਰੀਕਾ ਹੁੰਦਾ ਆਪਣੇ ਆਪ ਸੋਚਣਾ ਚਾਹੀਦਾ। 8 ਦਿਨ ਤਾਂ ਹੋ ਗਏ, ਹੁਣ ਜਾਣ ਕੋਠੇ, ਮੁੱਕ ਗਿਆ ਵਿਆਹ, ਹੁਣ ਕਿਹੜੀ ਗੱਲ ਆ।
ਸੋਨੀਆ, ਆਹ ਸਭ ਕੀ ਹੈ ਪੁੱਤਰ?
ਮੰਮੀ, ਇਹ ਸੂਟ ਹੈਗਾ ਜਿਹੜੇ ਮੇਰੇ ਭਰਾ ਦੇ ਸਹੁਰਿਆਂ ਨੇ ਮੈਨੂੰ ਲਾਇਆ।
ਤੂੰ ਤੇ ਮੈਨੂੰ ਹੀ ਵਿਖਦਾ ਪਿਆ ਸੂਟ ਹੈ, ਤੇ ਆਹ ਕੀ ਤਰੀਕਾ ਹੋਇਆ ਸੂਟ ਐਵੇਂ ਸੁੱਟਣ ਦਾ?
ਮੰਮੀ, ਇਹ ਸੂਟ ਕਰਕੇ ਮੈਨੂੰ ਸਹੁਰੇ ਘਰ ਕਿੰਨੀਆਂ ਗੱਲਾਂ ਸੁਣਨੀਆਂ ਪੈਣ ਦਈਆਂ ਵੈਂ। ਮੰਮੀ, ਮੇਰੇ ਸਹੁਰੇ ਕਹਿੰਦੇ ਇੱਥੇ ਤੂੰ ਇਸ ਤਰ੍ਹਾਂ ਦੇ ਸੂਟ ਪਾਨੀ ਐ, ਇਸ ਤਰ੍ਹਾਂ ਦੇ ਸੂਟ ਤੇ ਸਾਡੇ ਘਰ ਦੀਆਂ ਕੰਮ ਵਾਲੀਆਂ ਵੀ ਨਾ ਪਾਣ।
ਚੱਲ ਕੋਈ ਇਹਨੂੰ ਰੱਖ, ਇੱਥੇ ਰੱਖ, ਬਹਿ, ਮੇਰੀ ਗੱਲ ਸੁਣ, ਬਹਿ ਜਾ, ਠੰਡੀ ਹੋ ਪਹਿਲੇ। ਗੁੱਸਾ ਪਹਿਲੇ ਇੱਕ ਮਿੰਟ ਇੱਧਰ ਦੇਖ, ਗੁੱਸਾ ਛੱਡ, ਕੋਈ ਗੱਲ ਨਹੀਂ, ਆਪਾਂ ਜਸਬੀਰ ਨਾਲ ਗੱਲ ਕਰਦੇ ਆਂ, ਉਹ ਆਪੇ ਗੱਲ ਕਰ ਲਏਗੀ ਉਹਨੂੰ। ਹੱਸ ਕੇ ਵੇਖ ਮੇਰੇ ਵੱਲ, ਆਈ ਹੈ ਨਾ ਪੇਕੇ ਘਰ ਆਈ ਹੈ ਨਾ, ਤੇ ਖੁਸ਼ ਹੋ ਕੇ ਗੱਲ ਕਰ। ਕੋਈ ਇੱਕ ਛੱਡ ਕੇ ਚਾਰ ਸੂਟ ਲੈ ਦਿਆਂਗੇ, ਤੂੰ ਫਿਕਰ ਨਾ ਕਰ।
ਮੰਮੀ, ਹੱਸਾਂ ਸਵਾ, ਤੁਸੀਂ ਮੈਨੂੰ ਹੱਸਣ ਜੋਗਾ ਛੱਡਿਆ? ਜਦੋਂ ਮੇਰੇ ਭਰਾ ਦੇ ਸਹੁਰਿਆਂ ਨੇ ਮੈਨੂੰ ਸੂਟ ਲਾਇਆ ਸੀ, ਘੱਟ ਤੋਂ ਘੱਟ ਤੁਸੀਂ ਤੇ ਇਹ ਸੂਟ ਵੇਖ ਲੈਂਦੇ, ਇਹ ਸੂਟ ਕਿੱਦਾਂ ਦਾ ਹੈ। ਕਿੰਨੀਆਂ ਗੱਲਾਂ ਸੂਟ ਕਰਕੇ ਮੈਂ ਆਪਣੇ ਸਹੁਰਿਆਂ ਘਰੋਂ ਸੁਣਨ ਦਈ ਆ। ਮੰਮੀ, ਤੁਸੀਂ ਤੇ ਮੇਰੀ ਨੱਕ ਵਢਾ ਕੇ ਰੱਖਤੀ ਸਹੁਰੇ ਘਰ।
ਮੇਰੀ ਗੱਲ ਸੁਣ, ਟੈਨਸ਼ਨ ਨਾ ਲੈ, ਫਿਕਰ ਨਾ ਕਰ। ਚੱਲ ਆ ਜਸਬੀਰ ਦੇ ਨਾਲ ਗੱਲ ਕਰਦੇ ਆ। ਆ ਜਾ, ਆ ਜਾ, ਚਲਾ ਖੜੀ ਹੋ, ਚਲਾ। ਆ।
ਕੀ ਹੋਇਆ ਭੈਣ ਜੀ? ਮੈਨੂੰ ਤਾਂ ਉੱਤੋਂ ਆਵਾਜ਼ ਆਈ ਤੁਹਾਡੀ, ਮੈਂ ਥੱਲੇ ਭੱਜੀ ਆਈ ਆ। ਸੋਨੀਆ, ਕੀ ਹੋਇਆ ਪੁੱਤ? ਮੂੰਹ ਕਿਉਂ ਵੱਟਿਆ ਹੋਇਆ ਈ?
ਉਹ ਵੇਰ ਰੋਂਦੀ ਆਈ ਆ ਸਹੁਰਿਆਂ ਤੋਂ।
ਹਾਏ ਹਾਏ, ਸੱਸ ਨੇ ਕੁਝ ਕਿਹਾ ਕਿ ਜਵਾਈ ਸਾਡੇ ਨੇ ਕੁਝ ਕਿਹਾ?
ਜਵਾਈ ਨੇ ਨਹੀਂ ਕੁਛ ਕਿਹਾ, ਸੱਸ ਨੇ ਕੁਛ ਨਹੀਂ ਕਿਹਾ। ਆ ਨਾ ਆ ਜਿਹੜੇ ਆਵੇ ਸੂਟ ਜਿਹੜੇ ਤੇਰੇ ਕੁੜਮਾਂ ਨੇ ਦਿੱਤਾ ਹੀ ਉਹਨੂੰ, ਉਹਦੀ ਸੱਸ ਨੂੰ ਜਰਾ ਪਸੰਦ ਨਹੀਂ ਆਇਆ ਤੇ ਉਹਨੂੰ ਥੱਬਾ ਥੱਬਾ ਗੱਲਾਂ ਕੀਤੀਆਂ ਨਹੀਂ, ਤੇ ਉਹ ਹੁਣ ਕਲਪਦੀ ਹੋਈ ਆਈ ਆ ਮੇਰੀ ਜਾਨ ਨੂੰ ਵੀ ਆਹ ਕੀ ਮੈਨੂੰ ਦੇ ਛੜਿਆ ਜੇ।
ਆਏ ਹਾਏ ਅੜੀਏ, ਮੈਂ ਤਾਂ ਸਗੋਂ
ਆ ਵੇਲੇ ਬਿਲਕੁਲ ਪਰੋਲਾ।
ਟੈਚੀ ਵਿੱਚੋਂ ਪੁੱਤਰ ਜਿਹੜਾ ਸਾਰਿਆਂ ਨਾਲੋਂ ਸੋਹਣਾ ਰੰਗ ਹੈ, ਤੈਨੂੰ ਉਹ ਦਿੱਤਾ।
ਤੇ ਆ ਵੇਖ ਲੈ ਆ ਕੀ ਆ, ਅਗਲਾ ਪਿਛਲਾ ਹੋਰ ਹੀ ਤੇ ਅਗਲਾ ਹੋਰ ਹੀ। ਦੱਸ ਇਹਦੇ ਚ ਮੈਨੂੰ ਦੱਸ, ਅੱਜ ਜਿਵੇਂ ਮੰਗ ਕੇ ਟਾਕੀ ਲਵਾਈ ਹੋਵੇ।
ਚਲੋ ਚੁੱਪ ਕਰ ਮੇਰੀ ਧੀਏ, ਚੁੱਪ ਕਰ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ। ਮੈਂ ਕਰਦੀ ਗੋਲਡੀ ਨਾਲ ਗੱਲ, ਜੇ ਗੋਲਡੀ ਲੈ ਕੇ ਦਊਗਾ ਠੀਕ ਆ, ਨਾ ਲੈ ਕੇ ਦਊਗਾ ਨਾ ਤੈਨੂੰ ਮੈਂ ਨਵਾਂ ਲੈ ਕੇ ਦਵਾਂਗੀ।
ਕੋਈ ਨਾ। ਆ ਬਸ ਫਿਰ ਗੱਲ ਖਤਮ।
ਨਹੀਂ ਤਾਂ ਨਾ ਗੋਲਡੀ ਨੂੰ ਮੈਂ ਕਹਿੰਨੀ ਆ ਕਿ ਸਾਰੇ ਸੂਟ ਇਕੱਠੇ ਕਰੀਏ, ਭੇਜੀਏ ਉਹਦੇ ਸਹੁਰੇ ਵਾਪਸ ਕਿ ਸਾਨੂੰ ਚੱਜ ਸਵਾਦ ਦੇ ਕੱਪੜੇ ਦਵੇ।
ਜੇ ਕੰਬਲ ਆਏ ਉਹ ਕੋੜੀਓਂ ਨਿਕੰਮੇ, ਜੇ ਕੱਪੜੇ ਆਏ ਨੇ ਉਹ ਕੋੜੀਓਂ ਨਿਕੰਮੇ, ਆ ਕੋਈ ਚੀਜ਼ ਤੇ ਚੱਜ ਦੀ ਦੇ ਛੱਡ ਦੇ।
ਇਹ ਤੇ ਨਾ ਮੈਂ ਕਰਦੀ ਜਰਾ ਗੱਲ, ਉੱਪਰ ਚੜ ਕੇ ਬੈਠੀ ਆ।
ਚੱਲ ਤੂੰ ਪਾਣੀ ਪੀਣਾ ਹੀ?
ਨਹੀਂ, ਮੈਂ ਕੁਛ ਨਹੀਂ ਲੈਣਾ।
ਕੱਟ।
ਨਹੀਂ, ਜਿਹੜਾ ਐਡਾ ਭਾਰਾ ਲਹਿੰਗਾ ਇਸ਼ਕਾ ਵਾਸਤੇ ਕੱਢਿਆ ਟੈਚੀ ਦੇ ਵਿੱਚੋਂ, ਤੇ ਉਹ ਇਹਨੂੰ ਦਿਓ ਹਾਂ, ਸੋਨੀਆ ਨੂੰ ਦਿਓ ਹਾਂ। ਹੈ ਦੱਸ, ਉਹਦੀ ਸਹੁਰਿਆਂ ਦੇ ਵਿੱਚ ਉਹਦੀ ਇੱਜ਼ਤ ਵੀ ਹੋਵੇ। ਹੈ ਦੱਸੋ, ਤੁਸੀਂ ਉਹਨੂੰ ਵਿਚਾਰੀ ਨੂੰ ਕੀ ਸੂਟ ਲਾਤਾ ਤੇ ਉਹਨੇ ਕੀ ਕਰਨਾ ਹੈ ਐਡਾ ਭਾਰਾ ਲਹਿੰਗਾ? ਉਹਨੂੰ ਦਿਓ, ਕੁੜੀ ਨੂੰ ਦਿਓ।
ਦਾਦੀ ਜੀ, ਤੁਸੀਂ ਹੀ ਸਮਝਿਆ ਮੈਨੂੰ, ਹੋਰ ਕੋਈ ਨਹੀਂ ਸਮਝ ਸਕਿਆ। ਇਹ ਸੂਟ ਕਰਕੇ ਮੇਰੀ ਸਹੁਰੇ ਘਰ ਬੜੀ ਬੇਇੱਜ਼ਤੀ ਹੋਈ ਜੇ।
ਨੀ ਧੀਏ, ਤੂੰ ਫਿਕਰ ਨਾ ਕਰ। ਨਹੀਂ, ਤੁਸੀਂ ਦੋਵੇਂ ਜਣੀਆਂ ਅੰਨੀਆਂ ਆਈਆਂ ਹੋਈਆਂ ਸੀ ਹੈ ਜਦੋਂ ਸੂਟ ਉਹਨੂੰ ਕੁੜੀ ਨੂੰ ਦੇਣ ਲੱਗੀਆਂ? ਵੇਖ ਤੇ ਲੈਣਾ ਸੀ ਕਮ ਸੇ ਕਮ ਵੀ ਅਸੀਂ ਕੀ ਦੇਣ ਲੱਗੇ ਆ ਕੁੜੀ ਨੂੰ ਸੂਟ।
ਚੱਲ ਝਾਈ, ਤੂੰ ਕਹਿਤਾ ਨਾ ਹੁਣ ਕਿ ਇਸ਼ਕਾ ਦਾ ਦੇ ਦੋ, ਉਹ ਦੇ ਦਿੰਨੇ ਆਪਾਂ।
ਆਖਦੇ ਜੋ।
ਆਹੋ, ਵੈਸੇ ਇਸ਼ਕਾ ਨੇ ਕਰਨਾ ਵੀ ਕੀ ਐਡਾ? ਹੁਣ ਕਿੰਨੇ ਕੋ ਆਪਣੇ ਘਰ ਫੰਕਸ਼ਨ ਆ, ਤੇ ਫਿਰ ਮੇਨ ਫੰਕਸ਼ਨ ਤੇ ਹੋ ਹੀ ਗਿਆ ਹੈ ਨਾ, ਤੇ ਉਹਨੂੰ ਹੋਰ ਬਣਵਾ ਦਿਆਂਗੇ।
ਹਾਂ, ਕੋਈ ਗੱਲ ਨਹੀਂ।
ਇਸ਼ਿਕਾ ਦਾ? ਉਹ ਤੇ ਉਹਨਾਂ ਨੇ ਇਸ਼ਿਕਾ ਨੂੰ ਬੜੇ ਪਿਆਰ ਨਾਲ ਦਿੱਤਾ ਸੀ।
ਨੀ ਤੇਰੀ ਜੁਰਤ ਕਿਵੇਂ ਪਈ ਕਿ ਤੂੰ ਇੰਨੀ ਗੱਲ ਕਹਿਣ ਡਈ ਐ? ਤੇਰੇ ਪੇਕਿਆਂ ਤੋਂ ਕੀ ਆਇਆ? ਉਹਦੇ ਪੇਕਿਆਂ ਤੋਂ ਫੇਰ ਵੀ ਕੋਈ ਨਾ ਕੁਛ ਆ ਗਿਆ ਵੈ, ਤੇ ਤੇਰੇ ਪੇਕਿਆਂ ਨੇ ਕੀ ਦਿੱਤਾ? ਕੱਖ ਵੀ ਨਹੀਂ ਦਿੱਤਾ ਤੇਰੇ ਪੇਕਿਆਂ ਨੇ।
ਦਾਦੀ ਜੀ, ਇਹ ਤੁਸੀਂ ਕਿਹੜੇ ਜ਼ਮਾਨੇ ਦੀਆਂ ਗੱਲਾਂ ਕਰਨ ਦੇ ਜੇ? ਅੱਜ ਕੱਲ੍ਹ ਕੌਣ ਇਹੋ ਜਿਹੀਆਂ ਗੱਲਾਂ ਕਰਦਾ ਵੈ? 50 ਸਾਲ ਪਹਿਲੇ ਲੋਕੀ ਇੱਦਾਂ ਕਰਦੇ ਹੁੰਦੇ ਸੀ। ਆਪਾਂ ਪੁਰਾਣੀਆਂ ਫਿਲਮਾਂ ਨਹੀਂ ਵੇਖਦੇ, ਉਹ 'ਚ ਬੁੜੀਆਂ ਇੱਦਾਂ ਦਾ ਕਰਦੀਆਂ ਵੈ। ਅੱਜ ਕੱਲ੍ਹ ਕੌਣ ਕਰਦਾ ਵੈ ਇੱਦਾਂ?
ਨੀ ਆ ਵੇਖੋ, ਇਹਦੀ ਕਿੱਡੀ ਜ਼ੁਬਾਨ ਹੈਗੀ ਹੈ। ਹੈ ਇਹ ਤੇ ਜਦੋਂ ਦੀ ਹੋਈ ਹੈ ਨਾ, ਤੇ ਮੈਨੂੰ ਤੇ ਉਦੋਂ ਦੀ ਨਹੀਂ ਪਸੰਦ। ਮੈਂ ਕਹਿੰਦੀ ਸੀ ਮੁੰਡਾ ਹੋਵੇ, ਇਹਨੂੰ ਮੈਂ ਕਹਿਣ ਡਈ ਸਾਂ ਕਿ ਇਹਨੂੰ ਪੇਕੇ ਛੱਡ ਆ, ਪਰ ਇਹਨੇ ਮੇਰੀ ਮੰਨੀ ਹੋਣੀ।
ਝਾਈ ਜੀ, ਇਹ ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਪਏ ਹੋ? ਅੱਜ ਕੱਲ੍ਹ ਨਾ ਕੁੜੀ ਤੇ ਮੁੰਡੇ 'ਚ ਕੋਈ ਫਰਕ ਨਹੀਂ ਹੈ। ਮੇਰੇ ਲਈ ਨਾ ਇਹੋ ਹੀ ਮੁੰਡਾ ਵਾ। ਤੁਸੀਂ ਤੇ ਇਹੋ ਹੀ ਚਾਹੁੰਦੇ ਸੀ ਕਿ ਮੁੰਡਾ ਆਵੇ, ਵੱਡਾ ਆਵੇ, ਇਹਨੂੰ ਵਿਆਹ ਦੀਏ ਤੇ ਉਹਦੀ ਨੂੰਹ ਨਾਲ ਵੀ ਉਹ ਕੁਝ ਕਰੀਏ ਜੋ ਤੁਸੀਂ ਸਾਡੇ ਨਾਲ ਕਰਦੇ ਪਏ ਹੋ।
ਨੀ ਤੇਰੀ ਜ਼ੁਬਾਨ ਜਿਹੜੀ ਨਾ ਦਿਨੋਂ ਦਿਨ ਵੱਧਦੀ ਜਾਂਦੀ ਹੈ, ਮੇਰਾ ਜੀ ਕਰਦਾ ਫੜ ਕੇ ਨਾ ਇਹਨੂੰ ਕੱਟ ਦੇਵਾਂ।
ਦਾਦੀ ਜੀ, ਬਸ ਕਰੋ, ਤੁਸੀਂ ਤੇ ਘਰ ਦੇ ਵੱਡੇ ਹੈਗੇ ਜੇ, ਤੁਸੀਂ ਸਾਨੂੰ ਕੀ ਸਮਝਾਉਣਾ? ਇੱਥੇ ਤੇ ਤੁਸੀਂ ਆਪ ਹੀ ਲੜਾਈਆਂ ਪਵਾਉਂਦੇ ਜੇ।
ਚੱਲ ਨੀ, ਚੁੱਪ ਕਰ ਜਾ ਨੀ, ਕਿੱਡੀ ਤੇਰੀ ਜ਼ਬਾਨ ਚਲਦੀ ਐ। ਕੱਲ ਦੀ ਜੰਮੀ ਮੇਰੇ ਦਾਦੀ ਜੀ ਨੂੰ ਮੱਤਾਂ ਦੇਣ ਡਈ ਐ। ਦਾਦੀ ਜੀ, ਇਹਨੂੰ ਇੱਕ ਦੋ ਜਮਾਤਾਂ ਪੜ੍ਹਾਓ ਤੇ ਇਹਨੂੰ ਫਾਹੇ ਲਾਓ ਜਿੱਥੇ ਲਾਣਾ।
ਭੂਆ ਜੀ, ਤੁਸੀਂ ਤੇ ਇੱਥੇ ਆ ਕੇ ਇੰਨੀਆਂ ਲੜਾਈਆਂ ਪਵਾਉਂਦੇ ਹੋ, ਆਪਣੇ ਸਹੁਰੇ ਘਰ ਕਿੰਨੀਆਂ ਪਵਾਉਂਦੇ ਹੋਵੋਗੇ?
ਇਸ਼ਿਕਾ, ਇਸ਼ਿਕਾ, ਤੂੰ ਚੁੱਪ ਕਰ ਜਾ।
ਮੇਰੀ ਨਾ ਗੱਲ ਸਾਰੇ ਜਾਣੇ ਕੰਨ ਖੋਲ ਕੇ ਸੁਣ ਲਓ, ਇਹਦੀ ਜ਼ੁਬਾਨ ਤੇ ਹੁਣੇ ਕੰਟਰੋਲ ਕਰ ਲਓ, ਨਹੀਂ ਤੇ ਕੱਲ ਨੂੰ ਬੜਾ ਹੀ ਔਖਾ ਹੋਣਾ ਪੈਣਾ ਜੇ।
ਇਸ਼ਕਾ, ਸਹੀ ਗੱਲ ਈ, ਤੂੰ ਬੋਲਣ ਬਹੁਤ ਲੱਗ ਗਈ ਹੈ। ਪੂਜਾ, ਇੰਨੀ ਤੂੰ ਇਹਨੂੰ ਢੀਲ ਦਿੱਤੀ ਹੋਈ ਏ, ਇਹਨੂੰ ਬੋਲਣ ਦੀ ਤਮੀਜ਼ ਨਹੀਂ ਸਿਖਾਉਂਦੀ ਵੀ।
ਕੀ ਪਤਾ ਅੰਦਰ ਵੜ ਕੇ ਕੀ ਸਿਖਾਉਂਦੀ ਸਾਡੇ ਖਿਲਾਫ, ਤਾਤੇ ਕੁੜੀ ਸਾਨੂੰ ਇਤਨਾ ਬੋਲਣ ਡਈ।
ਹੈ ਗੇਟ ਗੇਟ ਚ। ਮੈਂ ਤਾਂ ਸੋਚਦੀ ਸੀ ਇਸ਼ਕਾ, ਤੈਨੂੰ ਵੱਡੇ ਛੋਟੇ ਦਾ ਕੋਈ ਲਿਹਾਜ਼ ਨਹੀਂ ਰਹਿ ਗਿਆ ਹੈ।
ਮੈਨੂੰ ਨਾ ਛੋਟੇ ਵੱਡੇ ਸਾਰਿਆਂ ਦਾ ਲਿਹਾਜ਼ ਹੈਗਾ ਵੈ, ਤੁਹਾਨੂੰ ਕੋਈ ਲਿਹਾਜ਼ ਨਹੀਂਗਾ।
ਇਸ਼ਕਾ, ਚੁੱਪ ਕਰ ਜਾ।
ਇਸ਼ਿਕਾ, ਤੂੰ ਚੁੱਪ ਕਰ। ਇਸ਼ਿਕਾ, ਚੱਲ ਅੰਦਰ ਚੱਲ, ਚੱਲੀਏ ਚੱਲ।
ਇਸ਼ਕਾ, ਚੁੱਪ ਕਰ ਜਾ, ਇੱਕ ਖਾਏਂਗੀ ਨਹੀਂ ਤੇ।
ਇਸ਼ਿਕਾ, ਚੱਲ ਤੂੰ ਅੰਦਰ ਚੱਲ, ਚੁੱਪ ਕਰ ਜਾ।
ਚੱਲ, ਇਹਨੂੰ ਲੈ ਕੇ ਅੰਦਰ ਚਲੀ ਜਾ।
ਵੱਡਿਆਂ 'ਚ ਨਹੀਂ ਬੋਲੀਦਾ ਹੁੰਦਾ, ਚੱਲ।
ਕਰਦੀ ਹੈ ਮੈਂ ਰਾਜ ਭੈਣ ਜੀ ਦੇ ਨਾਲ, ਕਿਵੇਂ ਇਸ ਕੁੜੀ ਦੀ ਜ਼ਬਾਨ ਖੁੱਲ ਗਈ ਏ। ਹੁਣ ਇਹਨੂੰ ਕੰਟਰੋਲ ਵਿੱਚ ਕਰ ਲੈਣ, ਸਹੀ ਰਹੇਗਾ, ਨਹੀਂ ਤੇ ਉਹ ਦਿਨ ਦੂਰ ਨਹੀਂ ਖਲੋਤਾ ਜਦੋਂ ਉਹਨਾਂ ਦੇ ਅੱਗੋਂ ਵੀ ਜਵਾਬ ਦੇਗੀ ਇਹ ਕੁੜੀ।
ਝਾਈ, ਇਹ ਗੱਲ ਮੈਨੂੰ ਸਹੀ ਨਹੀਂ ਲੱਗੀ, ਕਿੰਨਾ ਬੋਲਣ ਲੱਗ ਪਈ ਆ।
ਹਾਂ, ਮੈਂ ਤੇ ਆ ਵੇਖ ਕੇ ਹੈਰਾਨ ਰਹਿਣ ਡਈ ਆ।
ਚਲ ਆ ਨੀ, ਚਲ ਆ ਬਹਿ ਉੱਥੇ।
ਚਲਾ ਤੂੰ ਚਾਹ ਪੀ। ਕਿਰਨ, ਚਾਹ ਬਣਾ ਕੇ ਲਿਆ ਕੁੜੀ ਵਾਸਤੇ।
ਪਤਾ ਨਹੀਂ ਕਿੱਥੇ ਬਹਿ ਗਈ ਐ, ਹਜੇ ਤੱਕ ਇਹਦੀ ਚਾਹ ਹੀ ਨਹੀਂ ਬਣੀ। ਪਤਾ ਨਹੀਂ ਕਦੋਂ ਇਹਨੇ ਚਾਹ ਬਣਾਣੀ ਤੇ ਕਦੋਂ ਪੀਣ ਨੂੰ ਮਿਲਣੀ ਐ। ਮੈਂ ਆਪ ਹੀ ਉੱਪਰ ਜਾਨੀ ਆ। ਲੈ, ਸੂਟ ਤੇ ਮੈਂ ਇੱਥੇ ਰੱਖ ਚੱਲੀ ਆ, ਇਹਨੂੰ ਨਾਲ ਹੀ ਖੜਦੀ ਆ, ਜਰਾ ਮਹਾਰਾਣੀ ਨੂੰ ਸੂਟ ਦਿਖਾ ਕੇ ਤੇ ਆਵਾਂ। ਚੱਲੀ ਆ ਮੈਂ ਉੱਪਰ ਹੀ।
ਚਲ, ਸਾਰੇ ਕੱਪੜੇ ਮੈਂ।
ਭਾਬੀ, ਇਹ ਕਿੱਦਾਂ ਦਾ ਸੂਟ ਲਾਇਆ ਈ? ਤੈਨੂੰ ਨਹੀਂ ਪਤਾ ਇਹ ਸੂਟ ਤੇਰੀ ਨਨਾਣ ਨੇ ਪਾਣਾ ਸੀ, ਲਾਣਾ ਸੀ, ਤੇ ਤੇਰੇ ਪੇਕੇ ਮੈਨੂੰ ਚੱਜ ਦਾ ਸੂਟ ਲਾਂਦੇ। ਹੁਣ ਮੇਰਾ ਇੱਕ ਕੰਮ ਕਰ, ਇਹ ਸੂਟ ਲੈ ਕੇ ਬਦਲਾ ਕੇ ਨਵਾਂ ਭਾਰੀ ਸੂਟ ਮੈਨੂੰ ਲਿਆ ਕੇ ਦੇ। ਇਹੋ ਜਿਹੇ ਸੂਟ ਨਾ ਮੇਰੇ ਘਰ ਦੀ ਕੰਮ ਵਾਲੀ ਵੀ ਨਹੀਂ ਪਾਉਂਦੀ।
ਸੌਰੀ ਦੀਦੀ, ਕੀ ਕਿਹਾ ਤੁਸੀਂ? ਇਦਾਂ ਦਾ ਸੂਟ ਤੁਹਾਡੇ ਘਰ 'ਚ ਤੁਹਾਡੀ ਕੰਮ ਵਾਲੀ ਵੀ ਨਹੀਂ ਪਾਉਂਦੀ। ਓਹੋ, ਹੁਣ ਤੇ ਤੁਸੀਂ ਇਹ ਸੂਟ ਲੈ ਕੇ ਨਹੀਂ ਜਾਣਾ, ਕਿਉਂਕਿ ਜੇ ਤੁਸੀਂ ਆਹ ਸੂਟ ਪਾਓਗੇ ਤੁਹਾਡਾ ਸਟੈਂਡਰਡ ਡਾਊਨ ਹੋ ਜਾਏਗਾ, ਬੜਾ ਹੀ ਫਰਕ ਪੈ ਜਾਊਗਾ। ਗੱਲ ਵੀ ਸਹੀ ਆ, ਹੁਣ ਦੁਬਾਰਾ ਥੋੜ੍ਹੀ ਇਹ ਸੂਟ ਤੁਸੀਂ ਲੈ ਕੇ ਜਾਣਾ। ਚਲੋ ਇਸ ਤਰ੍ਹਾਂ ਕਰਦੇ ਹਾਂ ਫਿਰ ਆਪਾਂ, ਇਹ ਸੂਟ ਨਾ ਮੈਂ ਪਾ ਲੈਂਦੀ, ਮੈਂ ਸਵਾ ਲੈਂਦੀ, ਇਹਨੂੰ ਕੀ ਹੋਇਆ ਵਾ? ਮੈਨੂੰ ਤੇ ਵੈਸੇ ਹੀ ਯੈਲੋ ਕਲਰ ਬੜਾ ਹੀ ਪਸੰਦ ਹੈਗਾ, ਕਿਉਂਕਿ ਵੇਖੋ ਤੁਸੀਂ ਲੈ ਕੇ ਨਹੀਂ ਜਾਣਾ, ਤੁਹਾਡੇ ਘਰ ਦੀ ਕੰਮ ਵਾਲੀ ਵੀ ਨਹੀਂ ਇਹ ਸੂਟ ਪਾਉਂਦੀ, ਤੇ ਮੈਂ ਪਾ ਲੈਂਦੀ, ਮੈਨੂੰ ਕੀ ਆ। ਨਾਲੇ ਮੇਰੇ ਤੇ ਪੇਕਿਓਂ ਆਇਆ, ਪੇਕਿਓਂ ਆਈਆਂ ਚੀਜ਼ਾਂ ਤੇ ਵੈਸੇ ਹੀ ਕੁੜੀਆਂ ਨੂੰ ਬੜੀਆਂ ਪਸੰਦ ਹੁੰਦੀਆਂ। ਟੈਨਸ਼ਨ ਨਾ ਲਓ, ਤੁਸੀਂ ਇਸ ਤਰ੍ਹਾਂ ਕਰੋ, ਤੁਸੀਂ ਨਾ ਹੁਣ ਅਜੇ ਅਰਜੁਨ ਦੇ ਵਿਆਹ ਦੀ ਵੇਟ ਕਰੋ, ਕੀ ਪਤਾ ਉਹਦੇ ਸਹੁਰੇ ਵਾਲੇ ਤੁਹਾਨੂੰ ਕੋਈ ਚੱਜ ਚੁੱਜ ਦਾ ਲਾ ਦੇਣ, ਜਾਂ ਸਾਹਿਲ ਦੇ ਵਿਆਹ ਦੀ ਵੇਟ ਕਰੋ, ਉਹਦੇ ਸਹੁਰੇ ਵਾਲੇ ਤੁਹਾਨੂੰ ਕੋਈ ਚੱਜ ਦਾ ਲਾ ਦੇਣ, ਹਨਾ? ਮੇਰੇ ਹੁਣ ਪੇਕਿਆਂ ਤੋਂ ਤੁਸੀਂ ਉਮੀਦ ਨਾ ਰੱਖਿਓ, ਕਿਉਂਕਿ ਮੈਂ ਬਾਰ-ਬਾਰ ਤੇ ਉਹਨਾਂ ਨੂੰ ਕਹਿਣਾ ਹੀ ਨਹੀਂ ਆ ਕਿ ਸੂਟ ਲੈ ਕੇ ਆਓ, ਮੇਰੀ ਤੇ ਨਨਾਣ ਜੀ ਨੂੰ ਪਸੰਦ ਨਹੀਂ ਆਇਆ, ਕਿਉਂਕਿ ਉਹਦੀ ਕੰਮ ਵਾਲੀ ਵੀ ਇਦਾਂ ਦਾ ਨਹੀਂ ਪਾਉਂਦੀ ਸੂਟ।
ਇੱਧਰ ਰੁਕ, ਚੱਲੀ ਕਿੱਥੇ ਐ? ਤੇਰੀ ਨਨਾਣ ਆ ਮੈਂ, ਐਸ ਘਰ ਦੀ ਧੀ ਆ। ਨਾਲੇ ਤੇਰੇ ਮਾਪਿਆਂ ਨੇ ਤੈਨੂੰ ਅਕਲ ਨਹੀਂ ਸਿਖਾਈ ਕਿੱਦਾਂ ਕਿਸੇ ਨਾਲ ਗੱਲ ਕਰਨੀ ਐ? 4 ਦਿਨ ਹੋਏ ਐਸ ਘਰ ਵਿਆਹੀ ਆਈ ਨੂੰ, ਕਿਵੇਂ ਗੱਲਾਂ ਮਾਰਨ ਲੱਗ ਪਈ ਐ? ਤੂੰ ਸਮਝਦੀ ਕੀ ਆਪਣੇ ਆਪ ਨੂੰ?
ਮੇਰੇ ਨਾਲ ਨਾ ਇਸ ਤਰ੍ਹਾਂ ਗੱਲ ਕਰਨ ਦੀ ਲੋੜ ਨਹੀਂ ਆ। ਮੇਰੀ ਗੱਲ ਸੁਣ, ਨਾਲੇ ਨਨਾਣ ਹੈ ਨਾ, ਨਨਾਣ ਬਣ ਕੇ ਰਹਿ। ਆਪਣੀ ਇੱਜ਼ਤ ਆਪਣੇ ਹੱਥ ਹੁੰਦੀ ਆ। ਇਹ ਨਾ ਸੋਚੀ ਮੈਂ ਵਿਆਹੀ ਆਈ ਆ, ਜਿੱਦਾਂ ਤੁਸੀਂ ਪੂਜਾ ਦੀਦੀ ਨਾਲ ਕਰਦੇ ਜੇ, ਜਿੱਦਾਂ ਤੁਸੀਂ ਮੰਜੂ ਭਾਬੀ ਨਾਲ ਕਰਦੇ ਜੇ, ਉਦਾਂ ਹੀ ਤੁਸੀਂ ਕਿਰਨ ਨਾਲ ਕਰ ਲੋਗੇ। ਇਦਾਂ ਬਿਲਕੁਲ ਵੀ ਨਹੀਂ ਆ। ਜੋ ਅਤਿਆਚਾਰ ਤੁਸੀਂ ਉਹਨਾਂ ਤੇ ਕਰਦੇ ਜੇ ਨਾ, ਮੇਰੇ ਤੇ ਨਹੀਂ ਕਰ ਸਕਦੇ। ਮੈਂ ਕੋਈ ਅਬਲਾ ਨਾਰੀ ਨਹੀਂ ਜਿਹੜਾ ਕਿ ਮੈਂ ਤੁਹਾਡਾ ਜ਼ੁਲਮ ਸਹਿੰਦੀ ਰਵਾਂ ਤੇ ਚੁੱਪ ਕਰਕੇ ਬੈਠੀ ਰਵਾਂ। ਮੈਨੂੰ ਵੀ ਬੜਾ ਕੁਝ ਕਰਨਾ ਆਉਂਦਾ। ਨਾਲੇ ਮੇਰੇ ਤੇ ਕੀ ਅਤਿਆਚਾਰ ਕਰਨਾ ਤੂੰ? ਆਪਣੀ ਹਾਈਟ ਵੇਖ ਤੇ ਮੇਰੀ ਹਾਈਟ ਵੇਖ, ਇੱਕ ਤੈਨੂੰ ਧੱਕਾ ਵੱਜਣਾ ਨਾ, ਤੂੰ ਉਹ ਜਾ ਕੇ ਥੱਲੇ ਡਿੱਗਣਾ ਵਾ। ਆਈ ਵੱਡੀ ਨਨਾਣ। ਸੂਟ ਇਹੋ ਹੀ ਸਵਾਣਾ ਤੇ ਸਵਾ, ਨਹੀਂ ਤੇ ਆਹ ਕਮਰਾ ਵਾ, ਉਹ ਬੂਹਾ ਵਾ, ਇਧਰੋਂ ਨਿਕਲ ਜਾ ਬਾਹਰ। ਜਿਆਦੀ ਆਈ ਤੂੰ ਮੇਰੇ ਨਾਲ ਗੱਲ ਕਰਨ ਵਾਲੀ। ਮੇਰੇ ਨਾਲ ਨਾ ਫਾਲਤੂ ਗੱਲ ਕਿਸੇ ਨੇ ਨਹੀਂ ਇਸ ਘਰ 'ਚ ਕਰਨੀ। ਮੈਂ ਵੀ ਇਸ ਘਰ ਦੀ ਨੂੰਹ ਆ। ਜੇ ਤੂੰ ਧੀ ਆ ਨਾ, ਤੇ ਮੈਂ ਨੂੰਹ ਆ ਇਸ ਘਰ ਦੀ। ਮੈਂ ਨਹੀਂ ਸੁਣਦੀ ਕਿਸੇ ਦੀ ਗੱਲ ਆਪਣੇ ਮਾਂ ਪਿਓ ਤੋਂ ਸਿਵਾ, ਠੀਕ ਆ ਨਾ? ਤੇ ਜਾ, ਉਹ ਬੂਹਾ ਹੀ ਖੋਲਣਾ ਨਹੀਂ ਆਂਦਾ ਹੋਣਾ। ਜਾਓ ਨਨਾਣ ਜੀ, ਦਰਵਾਜ਼ਾ ਖੁੱਲਾ, ਮੇਰੇ ਰੂਮ 'ਚ ਆਂਦੀ ਹੁਣ ਲੋੜ ਨਹੀਂ ਤੁਹਾਨੂੰ।
ਵੇਖੀ ਹੁਣ ਮੈਂ ਤੇਰਾ ਹਾਲ ਕੀ ਕਰਦੀ। ਹੁਣ ਨਾ ਤੂੰ ਮੇਰੇ ਕੋਲੋਂ ਬਚ ਕੇ ਰਹੀਂ।
ਹਾਈ ਵੱਡੀ ਮੇਰਾ ਹਾਲ ਬੁਰਾ ਕਰਨ ਵਾਲੀ। ਮੈਂ ਨਹੀਂ ਸੁਣਦੀ ਕਿਸੇ ਦੀ। ਜਿਹੜਾ ਅਤਿਆਚਾਰ ਇਹ ਉਹਨਾਂ ਨਾਲ ਕਰਨ ਦੇ ਆ ਨਾ, ਮੇਰੇ ਤੇ ਨਹੀਂ ਕਰ ਸਕਦੇ। ਮੈਂ ਐਡੀ ਅਬਲਾ ਨਾਰੀ ਨਹੀਂ ਜਿਹੜੀ ਕਿ ਚੁੱਪ ਕਰਕੇ ਇਹਨਾਂ ਦੇ ਦੁੱਖ ਸਹਿੰਦੀ ਰਵਾਂਗੀ। ਮੈਂ ਅੱਜ ਦੀ ਕੁੜੀ ਆ ਜਿਹਨੂੰ ਸਭ ਨੂੰ ਸੈੱਟ ਕਰਨਾ ਵੀ ਆਉਂਦਾ ਆ।
ਤਾਈ ਜੀ, ਤੁਸੀਂ? ਹਾਂਜੀ।
ਕਿਰਨ, ਤੂੰ ਜ਼ਿਆਦਾ ਨਹੀਂ ਬੋਲਣ ਲੱਗ ਪਈ ਹੁਣ?
ਮੈਂ ਕੀ ਕਿਹਾ?
ਤੈਨੂੰ ਬਿਲਕੁਲ ਲੱਥੀ ਚੜੀ ਦੀ ਰਹੀ ਨਹੀਂ। ਤੇਰੀ ਹਿੰਮਤ ਕਿਵੇਂ ਪੈ ਗਈ ਮੇਰੀ ਕੁੜੀ ਨੂੰ ਕੁਛ ਕਹਿਣ ਦੀ? ਇੰਨੀਆਂ ਗੱਲਾਂ ਤੂੰ ਕਿਵੇਂ ਕੀਤੀਆਂ ਨੇ ਉਹਦੇ ਨਾਲ?
ਤਾਈ ਜੀ।
ਉਹਨੂੰ ਕੀ ਘੂਰ ਘੂਰ ਕੇ ਵੇਖਦੀ ਪਈ? ਮੈਨੂੰ ਵੇਖ, ਮੈਂ ਸਾਹਮਣੇ ਖਲੋਤੀ ਆ, ਮੈਨੂੰ ਵੇਖ ਘੂਰ ਕੇ।
ਤਾਈ ਜੀ, ਤੁਸੀਂ ਮੈਨੂੰ ਕਹਿਣ ਤੋਂ ਪਹਿਲਾਂ ਆਪਣੀ ਕੁੜੀ ਨੂੰ ਪੁੱਛਿਆ ਇਹਨੇ ਕੀ ਕੀਤਾ ਵਾ?
ਕੁੜੀ ਨੂੰ ਕੀ ਪੁੱਛਿਆ? ਕੁੜੀ ਤੇ ਆਪ ਹੁੰਦੀ ਫਿਰਦੀ ਏ, ਉਹਨੂੰ ਕੀ ਪੁੱਛਿਆ ਵਿਚਾਰੀ ਨੂੰ?
ਉਹ ਤੁਸੀਂ ਇਹਦੇ ਡਰਾਮਿਆਂ ਤੇ ਯਕੀਨ ਨਾ ਕਰੋ, ਥੋੜੀ ਜਿਹੀ ਮੱਤ ਦਿਓ ਇਹਨੂੰ, ਇਹਨੂੰ ਮੱਤ ਦੀ ਲੋੜ ਆ, ਨਾ ਕਿ ਇਹ ਡਰਾਮਿਆਂ ਦੀ ਲੋੜ ਹੈਗੀ ਆ।
ਮੈਨੂੰ ਤਾਂ ਲੱਗਦਾ ਤੈਨੂੰ ਵੀ ਹੁਣ ਮੱਤ ਦੀ ਲੋੜ ਹੈ, ਔਰ ਤੈਨੂੰ ਮੱਤ ਦੇਗੀ ਹੁਣ ਜਸਬੀਰ। ਜਸਬੀਰ ਨਾਲ ਕਰਦੀ ਆ ਗੱਲ, ਹੁਣ ਉਹ ਹੀ ਤੈਨੂੰ ਮੱਤ ਦੇਗੀ। ਤੈਨੂੰ ਤਾਂ ਮੈਂ ਕਿਹਾ ਸੀ, ਸਮਝਾਇਆ ਸੀ, ਕਿਰਨ ਪਿਆਰ ਨਾਲ ਚੱਲ, ਪਰ ਮੈਨੂੰ ਰਵੱਈਏ ਲੱਗਦੇ ਨਹੀਂ ਪਏ। ਕਰਦੀ ਆ ਗੋਲਡੀ ਨਾਲ ਗੱਲ ਤੇ ਜਸਬੀਰ ਨਾਲ ਗੱਲ। ਚੱਲ ਆ ਸੋਨੀਆ, ਚੱਲ ਥੱਲੇ ਚੱਲ।
ਹਾਏ ਵੱਡੇ। ਗੱਲ ਆਪ ਦੀ ਕੁੜੀ ਨੂੰ ਅਕਲ ਕਰਨ ਦੀ ਨਹੀਂ ਆ ਤੇ ਮੱਤਾਂ ਮੈਨੂੰ ਦੇਣ ਆਏ। ਕਰ ਲੋ ਗੱਲ, ਮੈਂ ਕਿਹੜਾ ਝੂਠੀ ਆ, ਮੈਂ ਵੀ ਜੋ ਸੱਚ ਆ ਉਹ ਦੱਸ ਦਵਾਂਗੀ। ਆਨੀ ਆ ਮੈਂ ਵੀ ਥੱਲੇ।
ਪਤਾ ਨਹੀਂ ਕੀ ਹੋਈ ਜਾਂਦਾ ਸਾਡੇ ਘਰ ਨੂੰ।
ਜਸਬੀਰ।
ਕੀ ਹੋਇਆ ਏ?
ਆ ਵੇਖ ਲੈ ਤੇਰੀ ਧੀ ਕਿਵੇਂ ਵੀ ਰੋਂਦੀ ਆ।
ਕੀ ਹੋਇਆ ਸੋਨੀਆ, ਕੀ ਹੋਇਆ ਈ?
ਆ ਕਿਰਨ ਨੇ ਨਾ ਉਹਨੂੰ ਗੁੱਟ ਫੜ ਕੇ ਨਾ ਇੰਜ ਐ ਪਰੇ ਸੁੱਟਿਆ ਸੂ ਤੇ ਇੰਨੀ 3600 ਗੱਲਾਂ ਕੀਤੀਆਂ ਸੂ, ਤੇ ਅੱਗੋਂ ਮੈਂ ਸਮਝਾਣ ਗਈ ਹੂੰ ਵੀ ਤੇਰੀ ਹਿੰਮਤ ਕਿਵੇਂ ਪਈ, ਤੇ ਉਹ ਕਹਿੰਦੀ ਜਿੰਨੇ ਤੁਸੀਂ ਮੈਨੂੰ ਤਮੀਜ਼ ਸਿਖਾਉਂਦੇ ਹੋ ਨਾ, ਇੰਨੀ ਤੁਸੀਂ ਆਪਣੀ ਧੀ ਨੂੰ ਸਿਖਾ ਲਈ ਹੁੰਦੀ ਤੇ ਰੋਣਾ ਹੀ ਕਾਹਦਾ ਸੀਗਾ।
ਇਹ ਗੱਲ ਕਿਰਨ ਨੇ ਕਹੀ?
ਹਾਂਜੀ।
ਉਹਦੇ ਮੂੰਹ 'ਚ ਜ਼ਬਾਨ ਹੈਗੀ ਆ?
ਇਹ ਨਹੀਂ ਮੈਨੂੰ ਪਤਾ, ਪਰ ਅੱਜ ਤੇ ਬੋਲੀ। ਮੈਂ ਕਿਹਾ ਮੈਂ ਕੋਈ ਨਹੀਂ, ਮੈਂ ਕਰਦੀ ਹਾਂ ਗੋਲਡੀ ਨਾਲ ਗੱਲ, ਮੈਂ ਕਰਦੀ ਜਸਬੀਰ ਨਾਲ ਗੱਲ, ਤੈਨੂੰ ਹੁਣ ਤਮੀਜ਼ ਸਿਖਾ ਕੇ ਸਾਹ ਲਾਂਗੀ ਆ। ਤੇ ਉਹ ਵੇਲੇ ਧੀ ਤੇਰੀ ਰੋਂਦੀ ਪਈ ਆ।
ਤੂੰ ਰੋਣਾ ਨਹੀਂ, ਇਹਦੇ ਨਾਲ ਮੈਂ ਗੱਲ ਕਰਦੀ ਆ, ਨਹੀਂ ਤਾਂ ਤੇਰੇ ਵੀਰੇ ਨਾਲ ਮੈਂ ਗੱਲ ਕਰਦੀ ਆ। ਇਹਦੀ ਹਿੰਮਤ ਕਿਸ ਤਰ੍ਹਾਂ ਪੈ ਗਈ ਬਾਂਹ ਫੜਨ ਦੀ? ਅੱਜ ਇਹਦੇ ਤੇ ਹੱਥ ਖੁੱਲੇ ਆ, ਕੱਲ ਨੂੰ ਵੇਖ ਕੇ ਦੂਜੀਆਂ ਵੀ ਖੋਲਣਗੀਆਂ।
ਤੇ ਹੋਰ ਕੀ?
ਇਹਦੀ ਕਿਸ ਤਰ੍ਹਾਂ ਜ਼ਰੂਰਤ ਪੈ ਗਈ ਕਿ ਸਾਡੀ ਧੀ ਦਾ ਗੁੱਟ ਫੜਨ ਦੀ? ਹੈ ਤੂੰ ਪਰਵਾਹ ਨਾ ਕਰ, ਕੋਈ ਨਹੀਂ, ਆਪਾਂ ਬੈਠੇ ਆ ਨਾ, ਇਹਨੂੰ ਗੱਲ ਆਪਾਂ ਕਰਦੇ ਆ।
ਗੱਲਾਂ ਕੀ ਕਰੀ ਜਾਂਦੀਆਂ ਜੇ? ਉਹਨੂੰ ਆਵਾਜ਼ ਮਾਰੋ। ਮਾਰਦੀਆਂ ਤੇ ਕਿ ਮੈਂ ਮਾਰਾਂ ਉਹਨੂੰ ਆਵਾਜ਼? ਹੈ ਇੰਨੀ ਜੁਰਤ ਕਿੱਥੋਂ ਪੈ ਗਈ ਇਹਦੀਆਂ ਗੱਲਾਂ ਕਰਨ ਦੀ?
ਤੁਹਾਨੂੰ ਕਿਹਨੇ ਦੱਸੀ? ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ? ਤੁਸੀਂ ਤਾਂ ਬਾਜ਼ਾਰ ਗਏ ਸੀ।
ਲੈ, ਮੈਨੂੰ ਸਾਥ ਦੱਸ ਦਿੱਤੀ ਮਾਤਾ ਨੇ, ਸਾਰਾ ਕੁਝ ਦੱਸਿਆ ਮੈਨੂੰ। ਆਵਾਜ਼ ਮਾਰ, ਮੈਂ ਮਾਰਾਂ ਨਹੀਂ ਤੇ। ਕਿਰਨ, ਥੱਲੇ ਆ ਜਰਾ। ਕਿਰਨ, ਥੱਲੇ ਆ। ਵੇਖ ਆਉਂਦੀ ਹੁਣ ਲਾਪਾ ਮੈਂ ਐਸੀ ਕਰਨ ਦੀ ਕਹਿਣ ਦੀ ਲੋੜ ਨਹੀਂ। ਮੈਂ ਸੁਣ ਕੇ ਮੈਨੂੰ ਅੱਗ ਲੱਗ ਗਈ ਆ।
ਤੇ ਹੋਰ ਕੀ, ਕੁੜੀ ਨੂੰ ਚੁੱਕ ਕੇ ਗੁੱਟ ਤੋਂ ਫੜ ਕੇ ਪਰੇ ਸੁੱਟਿਆ ਸੂ।
ਹੈ, ਇਹਦੀ ਇੰਨੀ ਜੁਰਤ!